ਤੇ ਕਿਸ ਤਰ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਨਹੀਂ ਕੋਈ ਮ- ਇਹ ਨਹੀਂ ਕੋਈ ਮੁਸ਼ਕਲ ਕਰਨੀ ਪਈ। ਇਹ ਤਾਂ ਸਾਡੇ ਇੱਥੋਂ ਕਬਰ ਵਾਲੇ ਤੋਂ ਏਐਸਆਈ ਰਾਜਦਵਿੰਦਰ ਜੀ ਨਾਲ ਗਏ ਸਾਡੇ। ਠੀਕ ਹੈ ਇਹਨਾਂ ਨੇ ਨਾਲ ਜਾ ਕੇ ਸਾਡੇ ਸਾਰੀ ਆਪਦੀ ਆਪ ਕਾਰਵਾਈ ਕਰਾ ਕੇ ਦਿੱਤੀ।
ਅੱਜ ਸ਼ਿਸ਼ਕਾਰ ਦੌਰਾਨ ਪੁਲਿਸ ਵੱਲੋਂ ਥਾਂ ਥਾਂ ਨਾਕੇ ਲਾਈ ਗਈ ਹੈ, ਕਿਸ ਤਰ੍ਹਾਂ ਦੀ
ਨਹੀਂ ਬ-
ਹਾਂਜੀ ਇਹ ਰਿਸ਼ਤੇਦਾਰਾਂ ਨੂੰ ਬਹੁਤ ਪਰੇਸ਼ਾਨੀ ਅੱਧੇ ਰਿਸ਼ਤੇਦਾਰ ਰਹਿ ਗਏ ਨੇ ਜੀ
ਪਰੇਸ਼ਾਨੀ ਆ ਰਹੀ ਹੈਗੀ ਹੈ ਰਿਸ਼ਤੇਦਾਰਾਂ ਨੂੰ?
ਹੂੰ।
ਰੋਕਤੇ ਜੀ ਹਾਂਜੀ ਰੋਕੇ ਗਏ ਜੀ
ਰੋਕ ਰੋਕੇ
ਹਾਂ ਹਾਂ, ਬ- ਬਿੱਟੂ ਜੀ ਇੱਕ ਉਹ ਦੱਸੋ ਪ੍ਰਕਰਨ ਜਿਸ ਦਿਨ ਇਨਕਾਊਂਟਰ ਹੋਇਆ ਤਾਂ ਕੀ ਪੁਲਿਸ ਨੇ ਤੁਹਾਨੂੰ ਪਹਿਲਾਂ ਕੋਈ ਸੂਚਿਤ ਕੀਤਾ ਕੋਈ ਸਰੈਂਡਰ ਕਰਾਉਣ ਬਾਰੇ ਕੋਸ਼ਿਸ਼ ਕੀਤੀ?
ਪਹਿਲਾਂ ਪੁਲਿਸ ਆਉਂਦੇ ਰਹੇ ਅਸੀਂ ਇਹੋ ਹੀ ਇਹਨਾਂ ਨੂੰ ਕਹਿੰਦੇ ਰਹੇ ਹਾਂ ਵੀ ਜੇ ਸਾਡੇ ਸੰਪਰਕ ਚ ਆਏਗਾ ਸਾਡੇ ਆਖੇ ਲੱਗੇਗਾ ਤਾਂ ਅਸੀਂ ਜ਼ਰੂਰ ਕਰਾਵਾਂਗੇ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਇਸ ਲਾਈਨ 'ਚ ਰਵੇ।
ਹੂੰ ਹੂੰ। ਜ- ਜਿਸ ਦਿਨ ਇਨਕਾਊਂਟਰ ਹੋਇਆ ਤੁਹਾਡੇ ਨਾਲ ਗੱਲਬਾਤ ਹੋਈ ਸੀਗੀ?
ਉਹ ਦਿਨ ਸਾਢੇ ਚਾਰ ਵਜੇ ਗੱਲ ਹੋਈ ਸੀ।
ਅ, ਵਿੱਕੀ ਨਾਲ?
ਹਾਂਜੀ।
ਤੇ
ਕਿੰਨੀ ਕੁ ਲੰਬੀ ਗੱਲ ਹੋਈ?
20 ਮਿੰਟ ਗੱਲ ਹੋਈ ਸੀ।
WhatsApp ਕਾਲ ਹੋਈ ਹੈ ਜਾਂ ਦੂਸਰੀ ਕਾਲ ਹੋਈ ਹੈ?
WhatsApp ਕਾਲ ਹੋਈ
ਅੱਛਾ ਉਹ ਕੀ ਕਿਹਾ ਉਸ ਦਿਨ ਵਿੱਕੀ ਨੇ
ਉਸ ਦਿਨ ਉਹਨੇ ਇਹੋ ਹੀ ਕਿਹਾ ਸੀ ਕਹਿੰਦਾ ਵੀ ਮੈਂ ਉਹਨੇ ਮੈਨੂੰ ਬੁਲਾਇਆ ਤੇ ਮੈਂ ਚੱਲਿਆ। ਅਸੀਂ ਸਗੋਂ ਇਸ ਗੱਲ ਦੀ ਮੈਂ ਅੱਗੋਂ ਕਿਹਾ ਮੈਂ ਕਿਹਾ ਯਾਰ ਇੰਨਾ ਯਕੀਨ ਨਹੀਂ ਕਰੀਦਾ ਹੁੰਦਾ ਤੂੰ ਜੇ ਹੋਣਾ ਕੋਰਟ ਰਾਹੀਂ ਪੇਸ਼ ਹੋ ਜਾ।
ਕਿਸੇ ਅਫਸਰ ਦਾ ਨਾਮ ਲਿਆ ਕਿਸੇ ਦਾ?
ਹਾਂਜੀ ਵਿਕਰਮ ਬਰਾੜ ਦਾ ਜੀ।
ਕੀ ਕਹਿੰਦੇ ਵੀ?
ਨਹੀਂ ਆਂਦਾ ਮੇਰਾ ਭਰਾ ਏ ਮੇਰਾ ਦੋਸਤ ਏ ਮੇਰੇ ਤੋਂ ਬਾਹਰ ਨਹੀਂ ਹੁੰਦਾ ਜਿਹੜੀ ਗੱਲ ਮੈਂ ਕਹਾਂ ਜਿਵੇਂ ਮੰਨੇਗਾ।
ਹੂੰ ਦੋ ਦੋਸਤ ਕਿੱਦਾਂ ਸੀਗਾ ਉਹ?
ਇਕੱਠੇ ਸਪੋਰਟ 'ਚ ਪੜ੍ਹਦੇ ਰਹੇ ਜੀ ਜਲੰਧਰ।
ਸਪੋ- ਸਪੋਰਟਸ ਕਾਲਜ ਜਲੰਧਰ ਚ।
ਹਾਂਜੀ ਤੇ ਸਪੋਰਟਸ ਕੋਟੇ 'ਚ ਹੀ ਉਹ ਭਰਤੀ ਹੋਇਆ ਜੀ।
ਅੱਛਾ ਇਹ ਇਹ ਵਿੱਕੀ ਨੇ ਤੁਹਾਨੂੰ ਇਹ ਕਿਹਾ ਕਿ ਅਸੀਂ ਉਹਨੂੰ ਮਿਲਣ ਜਾ ਰਹੇ ਹਾਂ?
ਹਾਂਜੀ ਹਾਂਜੀ ਮਿਲਣ ਜਾ ਰਹੇ।
ਅੱਛਾ।
ਸਾਡੀ ਅੱਜ ਉਹਦੇ ਨਾਲ ਗੱਲ ਹੋ ਰਹੀ ਹੈ ਤੇ ਅਸੀਂ ਹੁਣ ਚੱਲੇ ਹਾਂ ਤੇ ਬਸ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿਆਂਗਾ ਜਿਸ ਦਿਨ ਮੈਂ ਪੇਸ਼ ਹੋਣਾ ਹੈ।
ਹੂੰ।
ਬਸ ਅੱਜ ਉਹਦੇ ਨਾਲ ਮੇਰੀ ਗੱਲਬਾਤ ਹੋਣੀ ਹੈ।
ਵੀ ਉਸ ਤੋਂ ਬਾਅਦ ਫਿਰ ਤੁਹਾਨੂੰ ਇਨਕਾਊਂਟਰ ਦਾ ਕਦੋਂ ਪਤਾ ਲੱਗਾ?
ਐਨਕਾਊਂਟਰ ਦਾ ਸਾਨੂੰ 6:30 ਵਜੇ ਟੀਵੀ ਤੋਂ ਪਤਾ ਲੱਗਿਆ ਜੀ।
ਅਹ ਜਿਹੜੀ ਕਾਲ ਆਈ ਹੈ 4 ਵਜੇ ਕੀ ਉਹ ਤੁਹਾਡੇ ਰਿਕਾਰਡ ਤੇ ਹੈ ਕਾਲ?
ਹਾਂਜੀ WhatsApp ਕਾਲ ਸੀ।
ਨਹੀਂ ਰਿਕਾਰਡ ਤੇ ਤਾਂ ਹੋਊ WhatsApp
ਹਾਂਜੀ
ਸ਼ੋਅ ਸ਼ੋਅ ਹੁੰਦੀ ਹੈ ਜੀ।
ਰਿਕਾਰਡ ਤੇ ਹੈ?
ਹਾਂਜੀ ਸ਼ੋਅ ਤਾਂ ਹੋਊਗੀ ਜੀ।
WhatsApp ਰਿਕਾਰਡ ਤੇ ਹੈ?
ਹਾਂਜੀ।
ਤੇ ਅ, ਹੁਣ ਤੁਸੀਂ ਅ, ਪੁਲਿਸ ਤੋਂ ਕੋਈ ਮ, ਕੋਈ ਐਕਸਟਰਾ ਇਨਕੁਆਇਰੀ ਦੀ ਮੰਗ ਕੀਤੀ ਹੈ ਜਾਂ ਰਾਜਸਥਾਨ ਪੁਲਿਸ ਤੋਂ ਕੋਈ ਇਸ ਤਰ੍ਹਾਂ?
ਰਾਜਸਥਾਨ ਪੁਲਿਸ ਨੇ ਜੀ ਇਨਕੁਆਰੀ ਲਾਈ ਹੈ ਜੀ ਜੁਡੀਸ਼ੀਅਲ ਮੈਜਿਸਟਰੇਟ ਦੀ ਇਨਕੁਆਰੀ ਲਾਈ ਹੈ ਇੱਕ ਉਹਨਾਂ ਦੇ ਆਈਜੀ ਦੀ ਇਨਕੁਆਰੀ ਲੱਗੀ ਹੈ ਜੀ ਠੀਕ ਹੈ ਜੀ ਉਹਨਾਂ ਨੇ ਸਾਨੂੰ ਕਿਹਾ ਹੈ ਵੀ ਇਹ ਰਸਮਾਂ ਨਿਭਾ ਕੇ ਬਾਅਦ ਚ ਸਾਡੇ ਨਾਲ ਸੰਪਰਕ ਕਰੋ ਤੇ ਤੁਸੀਂ ਆ ਕੇ ਸਾਨੂੰ ਮਿਲੋ।
ਜੀ। ਅ, ਜੇ ਜੇ ਇਨਕੁਆਇਰੀ ਇਨਕੁਆਇਰੀ ਇਹ ਨਹੀਂ ਸਾ- ਅ, ਸਾਫ਼ ਕੋਈ ਨਾਲ ਹੁੰਦੀ ਫਿਰ ਕੋਈ ਅ, ਤੁਸੀਂ ਜਾਓਗੇ ਅੱਗੇ ਕੋਰਟ 'ਚ ਜਾਓਗੇ?
ਏਡੀਏ ਨੇ ਬੁਲਾਇਆ ਜੀ ਸਾਨੂੰ ਜੇ ਜੇ ਇਹ ਸਹੀ ਇਨਕੁਆਰੀ ਨਹੀਂ ਕਰਦੇ ਤਾਂ ਅਸੀਂ ਮਾਨਯੋਗ ਹਾਈ ਕੋਰਟ ਜਾਵਾਂਗੇ।
ਜੀ ਤੇ ਤੁਹਾਡਾ ਪੂਰਾ ਨਾਮ?
ਗੁਰਪ੍ਰੀਤ ਸਿੰਘ ਸੰਧੂ।
ਅ, ਇਹਦਾ ਕੀ ਰਿਸ਼ਤਾ ਸੀ ਤੁਹਾਡੇ ਨਾਲ ਵਿ- ਵਿੱਕੀ ਦਾ ਠੀਕ ਹੈ ਜੀ।
ਮੇਰਾ ਭਾਣਜਾ ਸੀਗਾ।